ਬਾਈ ਜੀ, ਆ ਫਾਜ਼ਿਲਕਾ ਘੰਟਾ ਘਰ ਵਾਲੀ ਸੜਕ ਜਿਹੜੀ ਬਣੀ ਆ, ਆ ਵੇਖੋ ਜੀ, ਫਾਜ਼ਿਲਕਾ ਘੰਟਾ ਘਰ ਵਾਲੀ ਜੇ ਕੱਲ੍ਹ ਹੀ ਸੜਕ ਬਣੀ ਆ, ਲੇਕਿਨ ਕੀ ਆ ਵੀ ਇਹਦੀ ਆਹ ਹਾਲਾਤ ਨੇ। ਆ ਵੇਖੋ ਜੀ, ਪੈਰਾਂ ਨਾਲ, ਆਹ ਦੇਖੋ ਜੀ, ਹਾਂਜੀ, ਆਹ ਵੇਖੋ, ਪੈਰਾਂ ਨਾਲ ਪੱਟੀ ਜਾ ਰਹੀ ਆ। ਵੇਖੋ, ਕੱਲ੍ਹ ਬਣੀ ਹੈ ਜੀ। ਆਹ ਵੇਖੋ, ਮਾਂ ਜਾਂਚ ਹੋਣੀ ਚਾਹੀਦੀ ਹੈ ਜੀ। ਆਪਣਾ ਜਿਵੇਂ ਮਰਜ਼ੀ ਇਹਨੂੰ ਪੱਟੀ ਚੱਲੋ। ਇਹ ਸਾਰੀ ਹੀ ਚਾਰ ਚੁਫੇਰੋਂ ਵਿੱਚ ਖੱਡੇ ਆ, ਉਹ ਤੁਸੀਂ ਦੇਖ ਲਓ ਆਪੀ। ਤੇ ਤੁਹਾਨੂੰ ਮੈਂ ਖੱਡੇ ਵੀ ਦਿਖਾ ਰਿਹਾ। ਪੈਰਾਂ ਨਾਲ ਬਜਰੀ ਪੱਟੀ ਜਾ ਰਹੀ ਹੈ। ਹੁਣ ਸ਼ਾਮ ਦਾ ਸਮਾਂ ਹੈਗਾ, ਦਿਨ ਬੁੱਧਵਾਰ ਹੈ ਜੀ ਅੱਜ, ਕੱਲ੍ਹ ਮੰਗਲਵਾਰ ਇਹ ਸੜਕ ਬਣੀ ਹੈ ਜੀ। ਆਹ ਖੱਡੇ ਚੈੱਕ ਕਰ ਲਓ, ਆਹ ਪੱਟੀਆਂ ਪਈਆਂ ਸੜਕਾਂ ਜੀ ਚਾਰੇ ਪਾਸੇ, ਚੈੱਕ ਕਰੋ ਜੀ। ਆਹ ਘੰਟਾ ਘਰ ਆ ਗਿਆ ਜੀ।
ਦੋ ਘੰਟੇ ਵਿੱਚ ਸੜਕ ਹੋਈ ਤਿਆਰ।
ਆ ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ ਦੇਖ ਰਹੇ ਹੋ, ਦੋ ਘੰਟੇ ਦੇ ਵਿੱਚ ਸੜਕ ਹੋ ਰਹੀ ਹੈ ਤਿਆਰ।
ਰਿਪੇਅਰਿੰਗ ਕਰਕੇ। ਠੇਕੇਦਾਰ ਉਹਨਾਂ ਦੀ ਫੋਟੋ ਵੀ ਆਉਂਦੇ।
ਆ ਕਿੰਨੀ ਦੇਰ ਇਹ ਬਈ ਤਿਆਰ ਹੋਈ? ਹੈਲੋ ਹੈਲੋ।
ਕਿੰਨੀ ਦੇਰ ਤਿਆਰ ਹੋਈ? ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ?
ਕਿੰਨੇ ਟਾਈਮ ਸੜਕ ਤਿਆਰ ਹੋਈ ਹੈ ਜਨਾਬ? ਇਹ ਸੜਕ ਕਿੰਨੇ ਟਾਈਮ ਤਿਆਰ ਹੋਈ ਹੈ, ਦੱਸੋਗੇ ਲਾਈਵ?
ਕਿੰਨੇ ਵਜੇ ਸ਼ੁਰੂ ਕੀਤਾ ਸੀਗਾ ਜੀ? ਸੜਕ ਕਿੰਨੇ ਵਜੇ ਸ਼ੁਰੂ ਕੀਤੀ ਸੀ ਬਾਊ ਜੀ?
ਆਹ ਪੂਰੀ ਸੜਕ ਕਿੰਨੀ ਫੁੱਟੀ ਲੰਬੀ ਸੜਕ ਹੈ?
ਔਰ ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ, ਦੱਸਣਾ ਜੀ।
ਹੈਲੋ
ਹਾਂਜੀ,
ਰਾਣਾ ਜੀ, ਕਿੱਥੇ ਗਏ ਹੋ?
ਓਕੇ, ਉਧਰ ਉਧਰ ਵੀ ਉਹਨਾਂ ਦੀ ਬਾਈਟ ਵੀ ਲੈਣਾ ਇਹਨਾਂ ਦੀ।
ਅਹ ਤੁਸੀਂ ਐਂ ਕਰੋ, ਆਪਣੇ ਰਾਜਾ ਸਿਨੇਮਾ ਰੋਡ ਤੇ ਆਪਣੀ ਦੁਕਾਨ ਤੇ ਕਿਹਾ ਹੈ ਜੀ।
ਬਾਊ ਜੀ, ਸੜਕ ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ ਜੀ? ਨਗਰ ਕੌਂਸਲ, ਮੇਰੇ ਕੋਲ ਤਾਂ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਪਈ ਹੈ ਜੀ।
ਗਗਨ ਮੰਗਾ ਬੋਲ ਰਹੇ ਜਨਾਬ। ਆਓ ਤਾਂ ਸਹੀ, ਸੜਕ ਤੇ ਬਣਾਈ ਇਹਨਾਂ ਨੇ ਡੇਢ ਘੰਟੇ ਦੇ ਵਿੱਚ। ਹਾਂਜੀ ਹਾਂਜੀ, ਜਲਦੀ ਆਓ ਥੋੜਾ ਜਿਹਾ। ਹਾਂ ਹਾਂ, ਨੰਬਰ ਦੂਸਰਾ ਵੀ ਹੈ। ਹਾਂਜੀ ਹਾਂਜੀ, ਕਿੰਨੀ ਦੇਰ ਚ ਆ ਰਹੇ ਹੋ? ਕਿੰਨ- ਕਿੰਨੀ ਦੇਰ ਚ ਆ ਰਹੇ ਹੋ? ਆ ਜਾਓ, ਆ ਜਾਓ, ਆ ਜਾਓ। ਜਨਾਬ, ਆਹ ਸੜਕ ਜਿਹੜੀ ਹੈ ਕਿੰਨੇ ਫੁੱਟ ਚੌੜੀ ਹੈ, ਕਿੰਨੀ ਲੰਬੀ ਹੈ, ਦੱਸੋਗੇ? ਆਹ ਸੜਕ ਕਿੰਨੇ ਫੁੱਟ ਲੰਬੀ ਹੈ ਔਰ ਕਿੰਨੀ ਚੌੜੀ ਹੈ ਜਨਾਬ, ਦੱਸੋਗੇ? ਕਿੰਨੇ ਫੁੱਟ ਚੌੜੀ ਹੈ ਤੇ ਕਿੰਨੀ ਫੁੱਟ ਲੰਬੀ ਹੈ, ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ?
ਭਾਈ ਸਾਹਿਬ, ਦੱਸੋ ਇਹ ਕਿੰਨੇ ਫੁੱਟ ਚੌੜੀ ਹੈ ਸੜਕ, ਕਿੰਨੇ ਫੁੱਟ ਲੰਬੀ ਹੈ?
ਠੇਕੇਦਾਰ ਤੂੰ ਨਹੀਂ
ਜਨਾਬ, ਆ ਜਾਓ ਜੀ। ਜਨਾਬ, ਤੁਸੀਂ ਕੌਣ ਹੈਗੇ ਹੋ? ਤੁਸੀਂ ਠੇਕੇਦਾਰ ਹੋ, ਕੌਣ ਹੋ?
ਰਾਜਨ ਕਿਹੜਾ?
ਜਨਾਬ, ਤੁਸੀਂ ਕੌਣ ਹੋ ਜੀ? ਭਾਈ ਸਾਹਿਬ, ਇੱਕ ਮਿੰਟ। ਭਾਈ ਸਾਹਿਬ, ਭੱਜਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਜਨਾਬ।
ਰਾਜਨ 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 ਹੈਗਾ।
ਖਿੱਚ ਲੈ ਤੂੰ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਲਾਈਵ ਆ ਰਹੇ ਆ, ਲਾਈਵ ਹੈਗੇ ਹੋ ਤੁਸੀਂ, ਆ ਜਾਓ। ਜਨਾਬ, ਦੱਸੋਗੇ ਕਿੰਨੇ
ਇਹ ਆਦੇ ਮੂੰਹ ਹੁਣ ਬੋਲੋ, ਡੇਢ ਘੰਟੇ ਸੜਕ ਤਿਆਰ ਹੋਈ ਹੈ, ਟਾਈਮ ਬੋਲੋ ਇਹਦੇ ਵਿੱਚ।
ਕਿੰਨੇ ਕਿੰਨੇ ਘੰਟੇ ਸੜਕ ਤਿਆਰ ਹੋਈ ਹੈ ਔਰ ਕਿੰਨੇ ਫੁੱਟ ਚੌੜੀ ਸੜਕ ਹੈ? ਤੁਸੀਂ ਕੀ ਕਹਿੰਦੇ ਹੋ?
ਮੈਂ ਤਾਂ ਕੁਝ ਨਹੀਂ ਕਰਦਾ, ਮੈਂ ਲੇਬਰ ਵਾਲਾ ਬੰਦਾ।
ਲੇਬਰ ਵਾਲੇ ਬੰਦੇ ਹੋ ਜੀ। ਤੁਹਾਡੇ ਉੱਪਰ ਕਮੇਟੀ ਦੇ ਅਧਿਕਾਰੀ ਕੌਣ ਹੈ ਇੱਥੇ ਮੌਜੂਦ ਸੀਗੇ ਜਦੋਂ ਸੜਕ ਬਣਾਈ ਗਈ ਹੈ?
ਸੀਗਾ ਗਿਆ।
ਕੀ ਨਾਮ ਕੀ ਸੀ ਉਹਨਾਂ ਦਾ?
ਉਹਦਾ ਨਾਂ ਨਹੀਂ ਪਤਾ।
ਕਿੰਨੇ ਘੰਟੇ ਸੜਕ ਤਿਆਰ ਕੀਤੀ ਤੁਸੀਂ?
ਗਗਨ, ਇਹਦੇ ਕੋਲ ਚੜ ਜਾ, ਇੰਜਨ ਵਾਲੇ ਕੋਲ ਪੁੱਛ।
ਅਨੂ ਲਾਈਵ ਡਿਲੀਟ ਨਾ ਕਰੀ।
ਨਹੀਂ, ਉਹ ਚੀਜ਼ ਨੂੰ ਟੈਨਸ਼ਨ ਕਿਉਂ ਲੈਣਾ? ਇਹਦੇ ਭੈਣ ਨੂੰ ਪੰਜ ਹਜ਼ਾਰ ਦਸ ਹਜ਼ਾਰ
ਵਿਸ਼ਾਲ ਮੈਗਾ ਮਾਰਟ ਰੋਡ ਜੋ ਹੈ ਪੂਰੀ ਤਿਆਰ ਹੋ ਗਈ ਹੈ ਲਗਭਗ ਲਗਭਗ ਇਹ। ਸੇਠ ਸਾਹਿਬ, ਭਾਈ, ਕਿੰਨੇ ਫੁੱਟ ਚੌੜੀ ਸੜਕ ਹੈ ਇਹ? ਕਿੰਨੇ ਫੁੱਟ ਚੌੜੀ ਸੜਕ ਹੈ ਇਹ? ਕਿੰਨੇ ਫੁੱਟ ਚੌੜੀ ਸੜਕ ਹੈ ਇਹ? ਔਰ ਕਿੰਨੇ ਘੰਟੇ ਤਿਆਰ ਹੋਈ ਹੈ? ਕਿੰਨੇ ਘੰਟੇ ਤਿਆਰ ਹੋਈ ਹੈ ਇਹ? ਇਹ ਕਿੰਨੇ ਕਿੰਨੇ ਵਜੇ ਲੱਗੇ ਸੀ ਤੁਸੀਂ ਇਸ ਰੋਡ ਤੇ ਬਣਾਉਣ ਲਈ? ਹਾਂਜੀ, ਪੰਜ ਵਜੇ। ਔਰ ਕਿੰਨੇ ਵਜੇ ਨੇ ਹੁਣ? ਹੁਣ ਕਿੰਨੇ ਵਜੇ ਹੈ? ਛੇ ਵਜ ਗਏ। ਇੱਕ ਘੰਟੇ ਸੜਕ ਤਿਆਰ ਹੋ ਗਈ ਪੂਰੀ।
ਕੱਲ ਹੋਰ ਪਾਊਗਾ।
ਕੱਲ ਹੋਰ ਪਏਗਾ। ਜਿਹੜੀ ਆ ਹੈ, ਕਿੰਨੇ ਕੋਟਿੰਗ ਤੁਸੀਂ ਕਰਦੇ ਹੋ? ਕਿੰਨੇ ਕੋਟ ਪਾਉਂਦੇ ਹੋ ਸੜਕ ਤੇ? ਲੇਅਰ ਕਿੰਨੀ ਬਣਾਉਂਦੇ ਹੋ? ਦੋ ਲੇਅਰ। ਇੱਕ ਲੇਅਰ ਕਿੰਨੇ ਐਮਐਮ ਦੀ ਹੁੰਦੀ ਹੈ? ਇੱਕ ਲੇਅਰ ਕਿੰਨੇ ਐਮਐਮ ਦੀ ਹੁੰਦੀ ਹੈ?
ਪਤਾ, ਮੈਂ ਤਾਂ ਡਰਾਈਵਰ।
ਤੁਸੀਂ ਡਰਾਈਵਰ ਬੰਦੇ ਹੋ ਜੀ। ਤੁਹਾਡੇ ਉੱਪਰ ਕਮੇਟੀ ਦੇ ਕਿਹੜੇ ਅਧਿਕਾਰੀ ਮੌਜੂਦ ਸੀਗੇ? ਤੁਹਾਡੇ ਉੱਪਰ ਕਮੇਟੀ ਦੇ ਕਿਹੜੇ ਅਧਿਕਾਰੀ ਮੌਜੂਦ ਸੀਗੇ?
ਪਤਾ ਨਹੀਂ ਮੇਰੇ।
ਕੋਈ ਨਹੀਂ, ਤੁਸੀਂ ਦੇਖ ਰਹੇ ਹੋ ਫਾਜ਼ਿਲਕਾ ਦੇ ਵਿੱਚ ਰਾਜਾ ਸਿਨੇਮਾ ਰੋਡ ਜੋ ਕਿ ਡੇਢ ਘੰਟੇ ਦੇ ਵਿੱਚ ਬਣ ਕੇ ਤਿਆਰ ਹੋ ਗਈ ਹੈ ਔਰ ਕਮੇਟੀ ਵਾਲੇ ਜੋ ਇੱਥੇ ਅਧਿਕਾਰੀ ਮੌਜੂਦ ਸੀਗੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸੜਕ ਬਣਾਈ ਗਈ ਹੈ। ਆਸੇ-ਪਾਸੇ ਸੜਕ ਦੇ ਪਾਸੇ ਤੋਂ ਤੁਸੀਂ ਦੇਖ ਰਹੇ ਹੋ, ਸਾਈਡਾਂ ਤੋਂ ਜੋ ਮਿੱਟੀ ਉਦਾਂ ਹੀ ਪਈ ਹੋਈ ਹੈ, ਨਾ ਕੋਈ ਸਾਫ਼ ਸਫਾਈ ਕਰਾਈ ਗਈ, ਸਿਰਫ ਪੈਚ ਭਰਨ ਦਾ ਕੰਮ ਜੋ ਕਿ ਪਿਛਲੀ ਸਰਕਾਰ ਨੇ ਕੀਤਾ ਸੀ, ਚੰਨੀ ਸਰਕਾਰ ਨੇ, ਇਸ ਵਾਰ ਵੀ ਉਹੀ ਕੀਤਾ ਜਾ ਰਿਹਾ ਹੈ। ਨਾ ਹੀ ਸੜਕ ਦਾ ਲੈਵਲ ਕੱਢਿਆ ਜਾ ਰਿਹਾ।
ਬਲਕਿ ਜ਼ਿਆਦਾ ਗੱਲ ਇਹ ਤਾਂ ਤੁਸੀਂ ਪਤਾ ਕੀ ਕਹਿੰਦੇ ਨੇ, ਸੈਂਪਲ
ਅਸੀਂ ਸਾਰੇ ਜੋ ਦੁਕਾਨਦਾਰ ਵੀਰ, ਅਸੀਂ ਡੀਸੀ ਸਾਹਿਬ ਮੈਡਮ ਨੂੰ ਬੇਨਤੀ ਕਰਾਂਗੇ ਅਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਇੱਕ ਵਾਰੀ ਇੱਧਰ ਆ ਕੇ ਜੋ ਸੜਕ ਦਾ ਨਿਰੀਖਣ ਕਰਨ ਔਰ ਇਹਦੀ ਚੈਕਿੰਗ ਕਰਨ, ਤਾਂ ਜੋ ਇਸ ਦੇ ਘਪਲੇ ਬਾਰੇ ਪਤਾ ਲੱਗ ਸਕੇ ਕਿੰਨਾ ਜੋ ਵੱਡਾ ਘੁਟਾਲਾ ਹੋ ਰਿਹਾ ਹੈ ਜੋ ਸੜਕ ਬਣਾਉਣ ਦੇ ਵਿੱਚ ਵਿੱਚ ਜੋ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਪਿਛਲੀ ਸਰਕਾਰਾਂ ਨਾਲੋਂ ਵੀ ਵੱਧ ਘੁਟਾਲੇ ਜੋ ਇਹਦੇ ਵਿੱਚ ਦੇਖਣ ਨੂੰ ਪਾਏ ਜਾ ਰਹੇ ਨੇ।
ਸੈਂਪਲ ਭਰਵਾ ਲਓ।
ਕੱਲ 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 ਦੇ ਦਿਨ ਜੋ ਬਣੀ ਸੀ, ਜੋ ਕਿ ਇਹ ਸੜਕ ਜਿਸ ਠੇਕੇਦਾਰ ਵੱਲੋਂ ਬਣਾਈ ਜਾ ਰਹੀ ਹੈ, ਉਸ ਠੇਕੇ ਦਾ ਨਾਮ ਠੇਕੇਦਾਰ ਦਾ ਨਾਮ ਜੋ ਹੈ ਰਾਜਨ ਦੱਸਿਆ ਜਾ ਰਿਹਾ ਹੈ, ਜੋ ਕਿ ਮੁਕਤਸਰ ਦਾ ਰਹਿਣ ਵਾਲਾ ਹੈ। ਮੁਕਤਸਰ ਦਾ ਸ਼ਾਇਦ ਠੇਕੇਦਾਰ ਦੱਸਿਆ ਜਾ ਰਿਹਾ ਹੈ, ਪਰ ਹਜੇ ਕਨਫਰਮ ਨਹੀਂ ਕਹਿ ਸਕਦੇ ਆਪਾਂ, ਕਿਉਂ ਜੋ ਕਿ ਸੜਕ ਬਣਾਉਣ ਵਾਲੀ ਲੇਬਰ ਹੈ, ਉਹਨਾਂ ਨੇ ਜਿੱਥੋਂ ਤੱਕ ਨਾਮ ਲਿੱਤਾ ਸੀ ਉਹ ਰਾਜਨ ਜੀ ਨੇ, ਕੋਈ ਮੁਕਤਸਰ ਤੋਂ ਜੋ ਠੇਕੇਦਾਰ ਨੇ ਉਹਨਾਂ ਦਾ ਨਾਮ ਲਿਆ ਗਿਆ ਸੀ। ਤਾਂ ਤੁਸੀਂ ਦੇਖ ਰਹੇ ਹੋ ਡੇਢ ਘੰਟੇ ਦੇ ਵਿੱਚ ਲਗਭਗ ਡੇਢ ਸੌ ਦੋ ਸੌ ਮੀਟਰ ਦੀ ਸੜਕ ਬਣ ਕੇ ਤਿਆਰ ਹੋ ਗਈ ਹੈ। ਕੋਈ ਵੀ ਇੱਥੇ ਜੋ ਕਮੇਟੀ ਦਾ ਅਧਿਕਾਰੀ ਸੀ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸੜਕ ਬਣਾਈ ਗਈ ਹੈ, ਇਹਨੂੰ ਬੁਲਾ, ਜੈ ਨੂੰ ਬੁਲਾ, ਜੈ ਨੂੰ। ਤਾਂ ਅਸੀਂ ਕਮੇਟੀ ਦੇ ਅਧਿਕਾਰੀਆਂ ਨੂੰ ਵੀ, ਸਾਡੇ ਜੋ ਪ੍ਰਧਾਨ ਸਾਹਿਬ ਨੇ ਸੁਰਿੰਦਰ ਸਚਦੇਵਾ ਜੀ, ਈਓ ਸਾਹਿਬ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਇੱਥੇ ਆ ਕੇ ਇੱਕ ਵਾਰੀ ਸੜਕ ਦਾ ਨਿਰੀਖਣ ਕਰਨ। ਵਿਸ਼ਾਲ ਮੈਗਾ ਮਾਰਟ ਦੀ ਜੋ ਰੋਡ ਹੈ, ਇਹ ਲਗਭਗ ਡੇਢ ਸੌ ਦੋ ਸੌ ਮੀਟਰ ਦੀ ਰੋਡ ਹੈ।
ਜੈ ਸਾਹਿਬ, ਨਮਸਕਾਰ।
ਨਮਸਕਾਰ ਸਰ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਬਹੁਤ ਵਧੀਆ। ਮੈਂ RB Live Media ਤੋਂ Rupesh Bansal ਬੋਲ ਰਿਹਾ। ਤੁਹਾਡੀ ਵਾਇਸ ਜਿਹੜੀ ਹੈ ਰਿਕਾਰਡ ਹੋ ਰਹੀ ਹੈ ਜੀ।
ਹਾਂਜੀ ਹਾਂਜੀ ਬਾਂਸਲ ਸਾਹਿਬ, ਹਾਂਜੀ ਹਾਂਜੀ।
ਜੇਈ ਸਾਹਿਬ, ਜਿਹੜੀ ਅਹ, ਸੜਕ ਬਣਾਈ ਹੈ ਆਪਾਂ ਘੰਟਾ ਘਰ ਤੋਂ ਲੈ ਕੇ ਉੱਨ ਬਾਜ਼ਾਰ ਤੇ ਰਾਜਾ ਸਿਨੇਮਾ ਰੋਡ ਤੋਂ ਲੈ ਕੇ ਉਸੇ ਚੌਂਕ ਤੱਕ, ਇਹ ਸੜਕ ਦਾ ਕਿਹਾ ਜਾ ਰਿਹਾ, ਕਹਿੰਦੇ ਘਟੀਆ ਮਟੀਰੀਅਲ ਪਾਤਾ ਜੀ, ਕਹਿੰਦੇ ਵੀ ਮਤਲਬ ਕੁਝ ਦੋ ਤਿੰਨ ਵੀਡੀਓ ਵਾਇਰਲ ਹੋਈਆਂ ਨੇ।
ਜੀ ਜੀ।
ਇਹ ਸਰ ਕੀ ਪੂਰਾ ਮਾਮਲਾ ਕੀ ਹੈ, ਪ੍ਰੋਸੈਸ ਕੀ ਹੁੰਦਾ?
ਇਹ ਬੰਦ
ਪਹਿਲਾਂ ਪ੍ਰੋਸੈਸ ਦੱਸੋ ਜੀ ਇਹਦਾ ਸਾਰਾ।
ਪ੍ਰੋਸੈਸ ਇਹ ਆ ਬਾਂਸਲ ਸਾਹਿਬ, ਸਭ ਤੋਂ ਪਹਿਲਾਂ ਇਹਦੇ ਵਿੱਚ ਨਾ ਟੈਕ ਕੋਟ ਹੁੰਦਾ, ਫਿਰ ਇਹ ਪੀਸੀ ਦੀ ਲੇਅਰ ਪੈਂਦੀ ਹੈ, ਫਿਰ ਇਹਦੇ ਉੱਤੇ ਇੱਕ ਇੱਕ ਲੇਅਰ ਹਜੇ ਹੋਰ ਪੈਂਡਿੰਗ ਪਈ ਆ। ਜਿਹੜਾ ਇਹ ਕੰਮ ਆ ਨਾ ਹਜੇ ਹਜੇ ਪ੍ਰੋਗਰੈਸ ਦੇ ਵਿੱਚ ਹੈ, ਹਜੇ ਕੰਪਲੀਟ ਨਹੀਂ ਹੋਇਆ।
ਅੱਛਾ ਜੀ। ਹੂੰ ਅੱਛਾ ਜੀ।
ਜੀ, ਤੇ ਜਿਹੜੀ ਥਿਕਨੈਸ ਦੀ ਗੱਲ ਕਰ ਰਹੇ ਨਾ ਜੀ, ਜਿਹੜੀ ਪੀਸੀ ਦੀ ਥਿਕਨੈਸ ਹੈ ਬਾਂਸਲ ਸਾਹਿਬ, ਉਹ ਵੀਹ ਐਮ ਐਮ ਹੀ ਹੁੰਦੀ ਹੈਗੀ।
ਜੀ।
ਤੇ ਵੀਹ ਐਮ ਐਮ ਤੋਂ ਜ਼ਿਆਦਾ ਨਹੀਂ ਹੁੰਦੀ। ਵੀਹ ਐਮ ਐਮ ਦੇਖਣ ਨੂੰ ਹੁਣ ਜੇ ਆਪਾਂ ਕੋਈ ਨੋਰਮਲ ਆਦਮੀ ਦੇਖਦਾ ਤਾਂ ਉਹਨੂੰ ਇਹ ਲੱਗਦਾ ਵੀ ਇਹ ਬਹੁਤ ਘੱਟ ਹੈ। ਵੀਹ ਐਮ ਐਮ ਐਕਚੁਅਲ ਵੀਹ ਐਮ ਐਮ ਹੀ ਹੁੰਦਾ ਜੀ।
ਅੱਛਾ, ਵੀਹ ਐਮ ਐਮ ਹੀ ਹੁੰਦਾ ਜੀ ਇਹ।
ਹਾਂਜੀ ਜੀ ਸਰ, ਪੀਸੀ ਦੀ ਲੇਅਰ ਵੀਹ ਐਮ ਐਮ ਹੀ ਹੈ।
ਓਕੇ ਜੀ।
ਤੇ ਬਾਕੀ ਜੇ ਜੇ ਕੋਈ ਵੀ ਕੰਮ ਹੈ ਨਾ ਬਾਂਸਲ ਸਾਹਿਬ, ਜਦੋਂ ਇਹ ਕੰਮ ਕੰਪਲੀਟ ਹੋ ਜਾਂਦਾ ਹੈਗਾ, ਉਸ ਤੋਂ ਬਾਅਦ ਇਹਦਾ ਪ੍ਰੋਪਰ ਇੱਕ ਟੈਸਟ ਹੁੰਦਾ ਹੈਗਾ।
ਹੂੰ ਹੂੰ ਜੀ।
ਜਿੰਨਾ ਚਿਰ ਉਹ ਟੈਸਟ ਪਾਸ ਨਹੀਂ ਹੁੰਦਾ, ਨਾ ਠੇਕੇਦਾਰ ਦਾ ਬਿੱਲ ਬਣਦਾ, ਨਾ ਹੀ ਕੋਈ ਅਦਾਇਗੀ ਹੁੰਦੀ ਹੈ।
ਓਕੇ।
ਜੀ ਸਰ ਜੀ।
ਕੁਛ ਪੱਟ ਪੱਟ ਕੇ ਦਿਖਾ ਰਹੇ ਸੀ ਸੜਕ ਜੀ ਉੱਥੋਂ, ਕਹਿੰਦੇ ਵੀ ਆਹ ਵੇਖੋ ਜੀ ਪਟਿੰਦੀ ਪਈ ਹੈ, ਕੁਛ ਹੋਰ ਜੀ।
ਇਹਦੇ ਵਿੱਚ ਬਾਂਸਲ ਸਾਹਿਬ ਹਜੇ ਕੰਮ ਇਹ ਅੰਡਰ ਪ੍ਰੋਸੈਸ ਹੈ, ਹਜੇ ਪੂਰਾ ਨਹੀਂ ਹੋਇਆ। ਜਦੋਂ ਪੂਰਾ ਹੋ ਗਿਆ ਉਸ ਤੋਂ ਬਾਅਦ ਕੋਈ ਪੱਟ ਕੇ ਦਿਖਾਵੇ, ਫਿਰ ਫਿਰ ਆਪਾਂ ਮੰਨ ਸਕਦੇ ਹਾਂ।
ਅੱਛਾ ਜੀ। ਜੀ।
ਹਜੇ ਕੋਈ ਹਜੇ ਕੰਮ ਪੂਰਾ ਨਹੀਂ ਹੋਇਆ ਸਾਡੇ ਵੱਲੋਂ ਤਾਂ, ਹਜੇ ਉਹ ਅੰਡਰ ਪ੍ਰੋਗਰੈਸ ਹੈ।
ਓਕੇ, ਮਤਲਬ ਅੰਡਰ ਪ੍ਰੋਸੈਸ ਹੈ ਜੀ। ਜੀ।
ਜੀ ਬਿਲਕੁਲ ਸਰ, ਬਿਲਕੁਲ ਬਿਲਕੁਲ।
ਇਹ ਕਦੋਂ ਤੱਕ ਸਰ ਕੰਪਲੀਟ ਹੋਣ ਦੀ ਉਮੀਦ ਹੈ ਜੀ?
ਅੱਜ ਵੀ ਲੇਬਰ ਲੱਗੀ ਹੋਈ ਹੈ। ਇਹ ਮੇਬੀ ਕੱਲ੍ਹ ਤੱਕ ਕੰਪਲੀਟ ਹੋ ਜਾਏਗਾ।
ਕੱਲ੍ਹ ਤੱਕ ਹੋ ਜਾਏਗਾ ਜੀ।
ਹਾਂ, ਜੇ ਕੋਈ ਬਾਰਿਸ਼ ਵਿੱਚ ਵਗੈਰਾ ਨਹੀਂ ਆਉਂਦੀ ਤਾਂ ਕੱਲ੍ਹ ਤੱਕ ਕੰਪਲੀਟ ਹੋ ਜਾਏਗਾ।
ਠੀਕ ਸਰ, ਠੀਕ ਹੈ ਜੀ।